ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੱਜ ਇਜਲਾਸ ਸੱਦਿਆ ਗਿਆ, ਜਿਸ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ ਦੀ ਚੋਣ ਹੋਈ। ਇਸ ਵਿੱਚ ਭੁਪਿੰਦਰ ਸਿੰਘ ਅਸੰਧ ਨੂੰ ਸਰਬਸੰਮਤੀ ਨਾਲ ਮੁੜ ਪ੍ਰਧਾਨ ਚੁਣ ਲਿਆ ਗਿਆ। ਸੁਦਰਸ਼ਨ ਸਿੰਘ ਸਹਿਗਲ ਨੂੰ ਸੀਨੀਅਰ ਮੀਤ ਪ੍ਰਧਾਨ, ਬੀਬੀ ਰਵਿੰਦਰ ਕੌਰ ਅਜਰਾਣਾ ਨੂੰ ਜੂਨੀਅਰ ਮੀਤ ਪ੍ਰਧਾਨ, ਸੁਖਵਿੰਦਰ ਸਿੰਘ ਮੰਡੇਵਰ ਨੂੰ ਜਨਰਲ ਸਕੱਤਰ, ਗੁਲਾਬ ਸਿੰਘ ਮੂਣਕ ਨੂੰ ਜੁਆਇੰਟ ਸਕੱਤਰ, ਬਾਬਾ ਬਲਜੀਤ ਸਿੰਘ ਦਾਦੂਵਾਲ ਨੂੰ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਬਣਾਇਆ ਗਿਆ। ਜਥੇਦਾਰ ਬਲਜੀਤ ਸਿੰਘ ਦਾਦੂਵਾਲ ਨੂੰ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਚੁਣਿਆ ਗਿਆ। ਕਮਲਜੀਤ ਸਿੰਘ ਅਜਰਾਣਾ ਨੂੰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਬੁਲਾਰਾ ਚੁਣਿਆ ਗਿਆ। ਇਸ ਦੇ ਨਾਲ ਹੀ 6 ਐਗਜ਼ੈਕਟਿਵ ਮੈਂਬਰ ਬਣਾਏ ਗਏ ਨੇ। ਇਸ ਮੌਕੇ ਪ੍ਰਧਾਨ ਭੁਪਿੰਦਰ ਸਿੰਘ ਸੰਧ ਨੇ ਕਿਹਾ ਕਿ ਨਵੀਂ ਕਮੇਟੀ ਰਹਿੰਦੇ ਕਾਰਜਾਂ ਨੂੰ ਜਲਦ ਪੂਰਾ ਕਰੇਗੀ ਤੇ ਸੰਗਤ ਦੇ ਪ੍ਰਤੀ ਖਰਾ ਉਤਰਨ ਦੀ ਕੋਸ਼ਿਸ਼ ਕਰੇਗੀ। ਪ੍ਰਧਾਨ ਨੇ ਨਵੀਂ ਚੋਣ ਲਈ ਸਮੁੱਚੀ ਕਮੇਟੀ ਨੂੰ ਵਧਾਈ ਦਿੱਤੀ ਹੈ।
ਅੱਜ ਬੜਾ ਇਤਿਹਾਸਕ ਦਿਨ ਸੀ, ਬਜਟ ਇਜਲਾਸ ਦਾ ਸਮਾਗਮ ਸੀ ਅੱਜ, ਪਰ ਕੁਝ ਮੈਂਬਰਾਂ ਨੇ ਮੰਗ ਕੀਤੀ, ਆਰਜੀ ਪ੍ਰਧਾਨ ਹੈ, ਆਰਜੀ ਜਨਰਲ ਸੈਕਟਰੀ ਹੈ ਤੇ ਸਾਰੀ ਐਗਜ਼ੈਕਟਿਵ ਦੀ ਦੁਬਾਰਾ ਚੋਣ ਹੋਣੀ ਚਾਹੀਦੀ ਹੈ ਵੀ ਇਹ ਆਰਜੀ ਨੇ। ਚਲੋ ਕਹਿਣ ਕਹਾਉਂਦਿਆਂ ਉਹ ਫਿਰ ਮੈਂ ਸਾਰੀ ਕਮੇਟੀ ਭੰਗ ਕਰਕੇ ਦੁਬਾਰਾ ਚੋਣ ਕਰਵਾਈ। ਮੇਰੇ ਮੁਕਾਬਲੇ ਤੇ ਕੋਈ ਕੈਂਡੀਡੇਟ ਨਹੀਂ ਆਇਆ, ਸਰਬਸੰਮਤੀ ਨਾਲ ਬਣੇ ਆ। ਇਸ ਤਰ੍ਹਾਂ ਹੀ ਸਾਰੇ ਅਹੁਦੇਦਾਰ ਸਰਬਸੰਮਤੀ ਨਾਲ ਬਣਦੇ ਰਹੇ ਨੇ। ਜਨਰਲ ਸਕੱਤਰ ਸੁਖਵਿੰਦਰ ਸਿੰਘ ਮੰਡੇਵਰ ਅਤੇ ਰਵਨੀਕ ਸਿੰਘ ਜੀ ਮਾਨ ਬਰਾਬਰੋ ਬਰਾਬਰੀ ਖਲੋ ਗਏ ਨੇ। ਰਵਨੀਕ ਸਿੰਘ ਮਾਨ ਦੇ ਹੱਕ 'ਚ ਬੰਦੇ 4 ਰਹਿ ਗਏ ਨੇ, ਇੱਧਰ ਬੰਦੇ 24 ਸਨ। ਇਸ ਕਰਕੇ ਸੁਖਜਿੰਦਰ ਸਿੰਘ ਜੀ ਮੰਡੇਵਰ ਜਿੱਤੇ ਨੇ।
ਬੋਲੇ ਸੋ ਨਿਹਾਲ।
ਉਹਨਾਂ ਦੇ ਹੱਕ 'ਚ ਵੋਟਾਂ ਨਹੀਂ ਪਈਆਂ, ਨਾ ਬਾਹੀਂ ਖੜੀਆਂ ਕੀਤੀਆਂ। ਇਸ ਕਰਕੇ ਅਸਾਂ ਇਹਨਾਂ ਨੂੰ ਲਾਉਂਦੇ ਹਾਂ। ਅੱਜ 5 ਅਹੁਦੇਦਾਰ, 6 ਐਗਜ਼ੈਕਟਿਵ ਦੇ ਮੈਂਬਰ। ਉਸ ਤੋਂ ਉਪਰੰਤ ਕੁਛ ਮੈਂ ਹੋਰ ਐਲਾਨ ਕਰ ਰਿਹਾ ਜਿਹੜੀਆਂ ਨਵੀਆਂ ਚੀਜ਼ਾਂ ਨੇ। ਸਿੱਖਿਆ ਦਾ ਜਿਹੜਾ ਸਾਰਾ ਮਹਿਕਮਾ ਸੀ, ਬੀਬੀ ਰਾਣਾ ਕੌਰ ਭੱਟੀ ਸਾਡੀ ਭੈਣ ਹੈ, ਮੇਰੇ ਪਿੰਡ ਦੀ ਭੈਣ ਹੈ ਮੇਰੀ ਰਾਣਾ ਕੌਰ ਭੱਟੀ, ਸਿੱਖਿਆ ਦਾ ਸਾਰਾ ਮਹਿਕਮਾ ਉਹਨਾਂ ਨੂੰ ਦਿੱਤਾ। ਜਿਹੜਾ ਧਰਮ ਪ੍ਰਚਾਰ ਦਾ ਸਾਰਾ ਮਹਿਕਮਾ ਹੈ ਉਹ ਦਾਦੂਵਾਲ ਸਾਹਿਬ ਨੂੰ ਸੌਂਪ ਦਿੱਤਾ। ਜਿਹੜਾ ਪ੍ਰਵਕਤਾ ਹੈ ਉਹ ਅਜਰਾਣਾ ਸਾਹਿਬ ਨੂੰ ਸੌਂਪ ਦਿੱਤਾ, ਸਾਰਾ ਪ੍ਰਵਕਤੇ ਦਾ ਕੰਮ ਇਹ ਸੰਭਾਲਣਗੇ। ਬਾਕੀ ਅਸੀਂ 2-4 ਦਿਨ 'ਚ ਐਗਜ਼ੈਕਟਿਵ ਕਰਕੇ ਜਿੰਨੇ ਸਾਡੇ ਮੈਂਬਰ ਨੇ, ਚਾਹੇ ਐਗਜ਼ੈਕਟਿਵ ਦੇ ਮੈਂਬਰ ਨਹੀਂ ਬਣੇ, ਉਹਨਾਂ ਸਾਰਿਆਂ ਨੂੰ ਵਧੀਆ ਅਹੁਦੇ ਵੰਡ ਦਿਆਂਗੇ। ਜ਼ਿੰਮੇਵਾਰੀਆਂ ਜਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਣੀਆਂ ਨੇ ਵੀ ਆਹ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਕੌਣ ਸੰਭਾਲੇਗਾ, ਇਹਦਾ ਕੌਣ ਸੰਭਾਲੇਗਾ, ਹਲਕਾ ਮੈਂਬਰ ਸੰਭਾਲੇਗਾ।
ਕੋਈ ਖੇਤੀਬਾੜੀ ਸੰਭਾਲੇਗਾ, ਕੋਈ ਐਜੂਕੇਸ਼ਨ ਸੰਭਾਲੇਗਾ, ਕੋਈ ਅਮਲੇ ਨੂੰ ਸੰਭਾਲੇਗਾ। ਸਾਰੇ ਜਿਹੜੇ ਨੇ ਜ਼ਿੰਮੇਵਾਰੀਆਂ ਉਹ ਦਿੱਤੀਆਂ ਜਾਣਗੀਆਂ। ਥੋੜ੍ਹੇ ਦਿਨਾਂ 'ਚ ਐਗਜ਼ੈਕਟਿਵ ਦੀ ਮੀਟਿੰਗ ਕਰਕੇ ਇਹ ਸਾਰੀਆਂ ਜ਼ਿੰਮੇਵਾਰੀਆਂ ਵੰਡ ਕੇ ਸਾਰੇ ਹੀ ਖੁਸ਼ ਨੇ, ਸਾਰੇ ਸਾਡੇ ਨਾਲ ਨੇ, ਬੜੀ ਖੁਸ਼ੀ ਹੋਈ ਏ। ਮੈਂ ਸਰਕਾਰ ਨੂੰ ਵੀ ਵਧਾਈ ਦਿੰਦਾ, ਸਰਕਾਰ ਦੇ ਹੱਕ 'ਚ ਵੀ ਇਹ ਗੱਲ ਗਈ ਏ, ਕਿਉਂਕਿ ਕੋਈ ਇੰਨਾ ਸਰਕਾਰ ਵਿੱਚ ਦਖਲ ਦਿੰਦੀ, ਕੋਈ ਸਰਕਾਰ ਨੇ ਦਖਲ ਨਹੀਂ ਦਿੱਤਾ ਸਾਡੇ, ਅਸੀਂ ਆਪੇ ਚੋਣ ਕਰਾ ਕੇ ਆਪ ਬਣੇ ਹਾਂ ਅਤੇ ਬੜੇ ਸਰਬਸੰਮਤੀ ਨਾਲ ਅਸੀਂ ਅੱਜ ਮੈਂਬਰ ਬੈਠੇ ਹਾਂ। ਦਾਦੂਵਾਲ ਸਾਹਿਬ ਵੀ ਪੁਰਾਣੇ ਨੇ, ਸਾਰੀ ਟੀਮ ਪੁਰਾਣੀ ਏ ਅਤੇ ਵਧੀਆ ਤਸੱਲੀ ਨਾਲ ਕੰਮ ਕਰਾਂਗੇ ਅਤੇ ਲੋਕਾਂ ਦੀਆਂ ਆਸਾਂ 'ਤੇ ਪੂਰੇ ਉਤਰਾਂਗੇ।
ਦੇਖੋ, ਸਿੱਖ ਸੰਗਤਾਂ ਦੀਆਂ ਭਾਵਨਾਵਾਂ ਅਨੁਸਾਰ ਹੀ ਕਾਰਜਕਾਰਨੀ ਦੀ ਦੁਬਾਰਾ ਚੋਣ ਜਿਹੜੀ ਆ ਉਹ ਜਨਰਲ ਹਾਊਸ ਨੇ ਅੱਜ ਕੀਤੀ ਹੈ। ਜਨਰਲ ਹਾਊਸ ਜਾਂ ਤਾਂ ਸਾਲ ਪਹਿਲਾਂ ਬਜਟ ਵੇਲੇ ਹੋਇਆ ਸੀ ਜਾਂ ਅੱਜ ਹੋਇਆ। ਜਨਰਲ ਹਾਊਸ ਦੇ ਮੈਂਬਰ ਜਿਹੜੇ ਆ ਉਹ ਕਦੇ ਵੀ ਇਕੱਤਰ ਜਿਹੜੇ ਸੀਗੇ ਉਹ ਨਹੀਂ ਹੋਏ। ਇੱਕ ਸਾਲ ਦੇ ਵਿੱਚ ਜਨਰਲ ਹਾਊਸ ਨਹੀਂ ਸੱਦਿਆ ਗਿਆ। ਤਾਂ ਮੈਂਬਰ ਸਾਹਿਬਾਨਾਂ ਦਾ ਇਤਰਾਜ਼ ਸੀ ਕਿ ਕਾਰਜਕਾਰਨੀ ਵੀ ਪੂਰੀ ਨਹੀਂ ਆ, 9 ਮੈਂਬਰ ਹੀ ਨੇ ਕਾਰਜਕਾਰਨੀ ਦੇ, ਜਦੋਂ ਦਾ ਪ੍ਰਧਾਨ ਔਰ ਜਨਰਲ ਸਕੱਤਰ ਦਾ ਪਹਿਲੇ ਦਾ ਅਸਤੀਫਾ ਹੋ ਗਿਆ ਸੀ। ਤਾਂ ਜਿਹੜਾ ਆਰਜੀ ਚਾਰਜ ਦਿੱਤਾ ਗਿਆ ਸੀਗਾ, ਉਹ ਆਰਜੀ ਚਾਰਜ ਕੋਈ 10 ਦਿਨ, 20 ਦਿਨ, 6 ਮਹੀਨੇ ਹੋ ਗਏ ਸੀ। ਤਾਂ ਅੱਜ ਜਦੋਂ ਜਨਰਲ ਹਾਊਸ 'ਚ ਬਜਟ ਆਰੰਭ ਹੋਇਆ ਤਾਂ ਬਜਟ ਦੇ ਵਿੱਚ ਜਨਰਲ ਹਾਊਸ ਦੇ ਮੈਂਬਰਾਂ ਨੇ ਇਤਰਾਜ਼ ਕੀਤਾ ਕਿ ਬਜਟ ਪਾਸ ਕਰਨ ਤੋਂ ਪਹਿਲਾਂ ਜਿਹੜੀ ਐਗਜ਼ੈਕਟਿਵ ਆ ਉਹਦੇ 'ਤੇ ਬੇਭਰੋਸਗੀ ਆ, ਕੁਝ ਮੈਂਬਰਾਂ 'ਤੇ ਕੰਮ ਠੀਕ ਨਹੀਂ ਹੋ ਰਿਹਾ, ਸਾਡੇ ਕੁਝ ਗੁਰਦੁਆਰਿਆਂ ਦਾ ਪ੍ਰਬੰਧ ਜਿਹੜਾ ਹੈ ਉਹ ਹਰਿਆਣਾ ਕਮੇਟੀ ਦੇ ਹੱਥੋਂ ਜਾ ਰਿਹਾ, ਸਟੇਟਸ ਕੋ ਹੋ ਰਹੇ ਨੇ, ਸੰਗਤਾਂ ਕੋਰਟਾਂ 'ਚ ਜਾ ਰਹੀਆਂ, ਵੀ ਇਹ ਬੇਭਰੋਸਗੀ ਕਿਉਂ ਆ? ਜਿਹੜੇ ਚੰਗੇ ਆਦਮੀ ਉਹ ਵੀ ਲਪੇਟ 'ਚ ਆ ਜਾਂਦੇ ਆ ਕੁਝ ਮਾੜੇ ਆਦਮੀਆਂ ਦੇ ਕਾਰਨ, ਜਿਹੜੇ ਪ੍ਰਬੰਧ ਅੱਛਾ ਨਹੀਂ ਕਰਦੇ, ਚੰਗਾ ਨਹੀਂ ਕਰਦੇ। ਤਾਂ ਉਹਦੇ ਵਾਸਤੇ ਜਦੋਂ ਇਤਰਾਜ਼ ਆਇਆ, ਕੋਸ਼ਿਸ਼ ਕੀਤੀ ਕਿ ਚਲੋ ਬਜਟ ਜਿਹੜਾ ਉਹ ਪਾਸ ਹੋ ਜਾਵੇ ਤਾਂ ਫਿਰ ਸਾਰੀ ਗੱਲਬਾਤ ਹੋਵੇ, ਪਰ ਮੈਂਬਰ ਸਾਹਿਬਾਨਾਂ ਦਾ ਇਤਰਾਜ਼ ਸੀਗਾ ਕਿ ਪਹਿਲਾਂ ਜਿਹੜਾ ਹੈਗਾ ਵਾ ਉਹ ਐਗਜ਼ੈਕਟਿਵ ਦੀ ਚੋਣ ਹੋਣੀ ਚਾਹੀਦੀ ਆ। ਤਾਂ ਜੋ ਆਰਜੀ ਪ੍ਰਧਾਨ ਚਲੇ ਆ ਰਹੇ ਸੀ ਸਰਦਾਰ ਭੁਪਿੰਦਰ ਸਿੰਘ ਅਸੰਧ, ਉਹਨਾਂ ਨੇ ਖੜ੍ਹੇ ਹੋ ਕੇ ਗੁਰਦੁਆਰਾ ਐਕਟ ਅਨੁਸਾਰ, ਕਿਉਂਕਿ ਪ੍ਰਧਾਨ ਇਹ ਪਾਵਰ ਰੱਖਦਾ ਕਿ ਜਦੋਂ ਉਹ ਆਪਣਾ ਅਸਤੀਫਾ ਤੇ ਨਾਲ ਐਗਜ਼ੈਕਟਿਵ ਨੂੰ ਡਿਜ਼ੋਲਵ ਕਰ ਸਕਦਾ, ਉਹ ਸਾਰੀ ਐਗਜ਼ੈਕਟਿਵ ਦਾ ਉਹਨਾਂ ਨੇ ਡਿਜ਼ੋਲਵ ਕਰਨ ਦਾ ਐਲਾਨ ਕਰ ਦਿੱਤਾ। ਤਾਂ ਜਨਰਲ ਹਾਊਸ ਨੇ ਫਿਰ ਸਰਦਾਰ ਸੁਦਰਸ਼ਨ ਸਿੰਘ ਸਹਿਗਲ ਨੂੰ, ਜੋ ਸਾਡੇ ਮੈਂਬਰ ਨੇ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹਾਊਸ ਦੀ ਕਿ ਉਹ ਪ੍ਰਧਾਨ ਦੀ ਚੋਣ ਕਰਾਉਣ। ਗੁਰਦੁਆਰਾ ਐਕਟ ਅਨੁਸਾਰ ਜਦੋਂ ਚੋਣ ਕਰਾਈ ਗਈ ਤਾਂ ਜਿਹੜਾ ਸਰਦਾਰ ਗੁਲਾਬ ਸਿੰਘ ਮੂਣਕ ਨੇ ਪ੍ਰਧਾਨ ਭੁਪਿੰਦਰ ਸਿੰਘ ਅਸੰਧ ਦਾ ਨਾਂ ਅਨਾਉਂਸ ਕੀਤਾ, ਬੀਬੀ ਰਵਿੰਦਰ ਕੌਰ ਅਜ਼ਰਾਨਾ ਨੇ ਤਾਈਦ ਮਜ਼ੀਦ ਕੀਤਾ, ਸਾਰੇ ਮੈਂਬਰ ਨਾਲ ਉੱਠੇ ਸਰਦਾਰ ਟੀਪੀ ਸਿੰਘ ਜੀ ਅੰਬਾਲੇ ਤੋਂ। ਤਾਂ ਪ੍ਰਧਾਨ ਭੁਪਿੰਦਰ ਸਿੰਘ ਦੇ ਬਰਾਬਰ ਕੋਈ ਵੀ ਕੈਂਡੀਡੇਟ ਜਿਹੜਾ ਸੀਗਾ ਉਹ ਸਾਹਮਣੇ ਨਹੀਂ ਆਇਆ। ਜਦੋਂ ਕੋਈ ਵੀ ਕੈਂਡੀਡੇਟ ਨਹੀਂ ਆਇਆ ਤਾਂ ਸਰਬਸੰਮਤੀ ਦੇ ਨਾਲ ਸਰਦਾਰ ਭੁਪਿੰਦਰ ਸਿੰਘ ਨੂੰ ਪ੍ਰਧਾਨ ਜਿਹੜਾ ਪੱਕੇ ਤੌਰ ਤੇ ਜਨਰਲ
ਬੋਲੇ ਸੋ ਨਿਹਾਲ।
ਜਨਰਲ ਹਾਊਸ ਨੇ ਪੱਕੇ ਤੌਰ ਤੇ ਉਹਨਾਂ ਨੂੰ ਜਿਹੜਾ ਸੀ ਉਹ ਚੁਣ ਲਿਆ। ਤਾਂ ਉਸ ਤੋਂ ਬਾਅਦ ਪ੍ਰਧਾਨ ਨੇ ਫਿਰ ਕਾਰਵਾਈ ਸੰਭਾਲੀ। ਸਰਦਾਰ ਸੁਦਰਸ਼ਨ ਸਿੰਘ ਸਹਿਗਲ ਹੋਣਾ ਪ੍ਰਧਾਨ ਦੀ ਚੋਣ ਕਰਾ ਕੇ ਫਤਿਹ ਗਜਾ ਦਿੱਤੀ। ਤਾਂ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਅਸੰਧ ਨੇ ਜਿੱਥੇ ਜਨਰਲ ਹਾਊਸ ਦਾ ਧੰਨਵਾਦ ਕੀਤਾ, ਉੱਥੇ ਉਹਨਾਂ ਨੇ ਫਿਰ ਸੀਨੀਅਰ ਮੀਤ ਪ੍ਰਧਾਨ ਵਾਸਤੇ ਕਿਹਾ। ਸੋ ਇੱਕ ਇੱਕ ਕਰਕੇ ਫਿਰ ਜਿੱਦਾਂ ਮੈਂਬਰ ਸਾਹਿਬਾਨ ਨਾਂ ਅਨਾਉਂਸ ਕਰਦੇ ਰਹੇ, ਪ੍ਰਪੋਜ਼ ਕਰਦੇ ਰਹੇ ਤੇ ਨਾਲ ਤਈਦ ਮਈਦ ਹੁੰਦਾ ਰਿਹਾ, ਤਈਦ ਮਜੀਦ ਹੁੰਦਾ ਰਿਹਾ, ਸਾਰੀ ਸਹਿਮਤੀ। ਤਾਂ ਸੀਨੀਅਰ ਮੀਤ ਪ੍ਰਧਾਨ ਸਰਦਾਰ ਸੁਦਰਸ਼ਨ ਸਿੰਘ ਸਹਿਗਲ ਅੰਬਾਲਾ ਤੋਂ, ਉਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਜਿਹੜਾ
ਬੋਲੇ ਸੋ ਨਿਹਾਲ।
ਕਿਉਂਕਿ ਕੋਈ ਵੀ ਸੀਨੀਅਰ ਮੀਤ ਪ੍ਰਧਾਨ ਦੂਜਾ ਕੈਂਡੀਡੇਟ ਖੜਾ ਨਹੀਂ ਹੋਇਆ। ਫਿਰ ਤੀਸਰੇ ਸੀਗੇ ਜੂਨੀਅਰ ਮੀਤ ਪ੍ਰਧਾਨ, ਤਾਂ ਬੀਬੀ ਰਵਿੰਦਰ ਕੌਰ ਅਜ਼ਰਾਣਾ ਦਾ ਨਾਂ ਜਿਹੜਾ ਸੀ ਅਨਾਉਂਸ ਹੋਇਆ।
ਬੋਲੇ ਸੋ ਨਿਹਾਲ।
ਕੈਂਡੀਡੇਟ ਸਾਹਮਣੇ ਨਹੀਂ ਆਇਆ। ਤਾਂ ਜਦੋਂ ਤਿੰਨੇ ਪ੍ਰਧਾਨਾਂ ਦੀ ਚੋਣ ਹੋ ਗਈ, ਮੁੱਖ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਜੂਨੀਅਰ ਮੀਤ ਪ੍ਰਧਾਨ, ਤਾਂ ਫਿਰ ਜਨਰਲ ਸਕੱਤਰ ਦੀ ਵਾਰੀ ਆਈ। ਫਿਰ ਜਨਰਲ ਸਕੱਤਰ ਦਾ ਜਿਹੜਾ ਨਾਂ ਸੀ ਉਹ ਅਨਾਉਂਸ ਹੋਇਆ। ਸਰਦਾਰ ਸੁਖਵਿੰਦਰ ਸਿੰਘ ਮਡੇਬਰ ਤੋਂ ਵੀ ਪਹਿਲਾਂ ਸਰਦਾਰ ਰਮਣੀਕ ਸਿੰਘ ਮਾਨ ਦਾ ਨਾਂ ਜਿਹੜਾ ਸੀ ਉਹਨਾਂ ਦੇ ਸਾਥੀਆਂ ਨੇ ਅਨਾਉਂਸ ਕੀਤਾ, ਤਾਂ ਉਹਨਾਂ ਦੇ ਬਰਾਬਰ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਦਾ ਨਾਂ ਅਨਾਉਂਸ ਹੋਇਆ। ਤਾਂ ਜਿਸ ਵੇਲੇ ਜਨਰਲ ਹਾਊਸ ਤੋਂ ਇਹ ਦੋ ਨਾਂ ਸਾਹਮਣੇ ਆਏ, ਤਾਂ ਜਿਸ ਵੇਲੇ ਸਹਿਮਤੀ ਦੀ ਗੱਲ ਆਈ ਤਾਂ ਸਰਦਾਰ ਰਮਣੀਕ ਸਿੰਘ ਮਾਨ ਦੇ ਨਾਲ ਚਾਰ ਕੁ ਮੈਂਬਰ ਜਿਹੜੇ ਸੀਗੇ ਉਹਨਾਂ ਨੇ ਸਹਿਮਤੀ ਦਿੱਤੀ। ਬਾਕੀ ਸਾਰਾ ਜਨਰਲ ਹਾਊਸ ਜਿਹੜਾ ਅੱਜ 35 ਮੈਂਬਰਾਂ ਦਾ ਜਨਰਲ ਹਾਊਸ ਹੈ ਸਾਡਾ, ਜਿਹਦੇ ਚੋਂ ਇੱਕ ਦੋ ਮੈਂਬਰ ਜਿਹੜੇ ਸੀ ਉਹ ਗੈਰ ਹਾਜ਼ਰ ਸੀ, ਪਰ ਉਹਨਾਂ ਨੇ ਵੀ ਆਪਣੀ ਸਹਿਮਤੀ ਜਿਹੜੀ ਆ ਅੱਜ ਦੀ ਇਸ ਚੋਣ ਨੂੰ ਦਿੱਤੀ ਆ। ਸੋ ਸਾਰੇ ਜਿਹੜੇ ਸਰਬਸੰਮਤੀ ਦੇ ਨਾਲ ਫਿਰ ਜਨਰਲ ਸਕੱਤਰ ਜਿਹੜਾ ਸੀ ਵੋਟਾਂ ਦੇ ਬਹੁਮਤ ਦੇ ਨਾਲ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਨੂੰ ਚੁਣਿਆ ਗਿਆ।
ਬੋਲੇ ਸੋ ਨਿਹਾਲ।
ਉਹਨਾਂ ਤੋਂ ਬਾਅਦ ਮੀਤ ਸਕੱਤਰ ਸਰਦਾਰ ਗੁਲਾਬ ਸਿੰਘ ਮੂਨਕ ਦਾ ਨਾਮ ਜਿਹੜਾ ਸੀ ਉਹ ਸਾਹਮਣੇ ਆਇਆ।
ਬੋਲੇ ਸੋ ਨਿਹਾਲ।
ਸਰਦਾਰ ਗੁਲਾਬ ਸਿੰਘ ਮੂਨਕ ਦੇ ਬਰਾਬਰ ਵੀ ਕੋਈ ਵੀ ਮੈਂਬਰ ਜਿਹੜਾ ਉਹ ਨਹੀਂ ਖੜਾ ਹੋਇਆ ਮੀਤ ਸਕੱਤਰ ਲਈ। ਤਾਂ ਜਿਸ ਵੇਲੇ ਰਮਣੀਕ ਸਿੰਘ ਮਾਨ ਉਹਨਾਂ ਨੂੰ ਚਾਰ ਵੋਟਾਂ ਪਈਆਂ, ਤਾਂ ਉਹ ਫਿਰ ਆਪਣੇ ਚਾਰ ਸਾਥੀਆਂ ਸਮੇਤ ਜਿਹੜਾ ਸੀ ਉਹ ਉੱਠ ਕੇ ਹੀ ਚਲੇ ਗਏ। ਜਦੋਂ ਉਹਨਾਂ ਦੀ ਹਾਰ ਹੋ ਗਈ, ਇਹਦੇ ਵਿੱਚ ਉਹ ਕੈਂਡੀਡੇਟ ਖੜੇ ਹੋਏ, ਉਹਨਾਂ ਨੂੰ ਬਹੁਮਤ ਨਹੀਂ ਮਿਲਿਆ ਤਾਂ ਉਹ ਚਲੇ ਗਏ। ਤਾਂ ਬਾਕੀ ਜਿਹੜੇ ਮੈਂਬਰ ਸਾਹਿਬਾਨ ਸਾਰਾ ਜਨਰਲ ਹਾਊਸ ਸੀ, ਉਹਨਾਂ ਨੇ ਸਰਬਸੰਮਤੀ ਦੇ ਨਾਲ ਫਿਰ 6 ਐਗਜ਼ੈਕਟਿਵ ਮੈਂਬਰਾਂ ਦੀ ਜਿਹੜੀ ਆ ਉਹ ਚੋਣ ਕੀਤੀ, ਜਿਹਦੇ ਵਿੱਚ ਸਰਦਾਰ ਟੀਪੀ ਸਿੰਘ ਜੀ ਅੰਬਾਲਾ, ਸਰਦਾਰ ਤਜਿੰਦਰਪਾਲ ਸਿੰਘ ਜੀ ਨਾਰਨੌਲ, ਸਰਦਾਰ ਬਲਦੇਵ ਸਿੰਘ ਜੀ ਖਾਲਸਾ ਟੋਹਾਣਾ, ਸਰਦਾਰ ਜਗਸੀਰ ਸਿੰਘ ਜੀ ਮੰਗਿਆਣਾ ਸਿਰਸਾ ਔਰ ਇਸੇ ਤਰ੍ਹਾਂ ਸਰਦਾਰ ਸੁਦਰਸ਼ਨ ਸਿੰਘ ਜੀ ਗਾਵੜੀ ਭਿਵਾਨੀ ਤੇ ਦਾਸ ਬਲਜੀਤ ਸਿੰਘ ਦਾਦੂਵਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਛੇ ਜਿਹੜੇ ਸੀਗੇ ਉਹ ਐਗਜ਼ੈਕਟਿਵ ਮੈਂਬਰ ਚੁਣੇ ਗਏ। ਸੋ 11 ਮੈਂਬਰੀ ਪੱਕੇ ਤੌਰ ਤੇ ਸਥਾਈ ਜਿਹੜੀ ਆ ਜਨਰਲ ਹਾਊਸ ਨੇ ਆਪਣੀ ਐਗਜ਼ੈਕਟਿਵ ਜਿਹੜੀ ਅੱਜ ਚੁਣੀ।